ਚਾਰ ਦਾਅਵੇਦਾਰ ਤੁਸੀਂ ਹੈਗੇ ਆ ਨਾ, ਮਤਲਬ ਜਿਹੜੇ ਹੈਗੇ ਆ ਡੇਰੇ ਦੇ, ਤਾਂ ਪੰਜਵੀਂ ਜਿਹੜੀ ਪਰੀ ਹੈਗੀ ਆ ਉਹ ਡੇਰੇ ਦੀ ਸਰਪ੍ਰਸਤ ਹੈਗੀ ਆ ਨਾ। ਤੇ ਜਿਹੜੇ ਤੁਸੀਂ ਜਿਹੜੇ ਇਸ ਡੇਰੇ ਨੂੰ ਜਿਹੜੇ ਪਿੰਡ ਆਉਂਦੇ ਸੀ, ਜਿਹਦੇ ਵਿੱਚ ਤੁਸੀਂ ਵਧਾਈਆਂ ਲੈਣ ਆਉਂਦੇ ਸੀਗੇ, ਠੀਕ ਆ ਨਾ, ਉਹ ਕਿੰਨੇ ਪਿੰਡ ਹੈਗੇ ਆ ਔਰ ਕਿੱਥੋਂ ਤੋਂ ਲਾ ਕੇ ਕਿੱਥੇ ਤੱਕ ਹੈਗੇ ਪਿੰਡ ਉਹ?
ਸਾਡੇ ਜੀ ਤੀਹ ਪਿੰਡ ਆ।
ਜੀ।
ਅੱਧਾ ਸ਼ਹਿਰ ਆ ਪੂਰਾ।
ਜੀ।
ਇੱਥੋਂ ਲੈ ਕੇ ਸਾਰਾ ਦਰਿਆ ਤੱਕ, ਮੇਨ ਰੋਡ ਤੱਕ ਸਾਡਾ ਆ।
ਜੀ।
ਨਵੇਂ ਸ਼ਹਿਰ ਤੋਂ ਲੈ ਕੇ ਲਸਾੜੇ ਤੱਕ ਦੋਨੇ ਸਾਈਡਾਂ ਜਿੰਨੇ ਪਿੰਡ ਆਉਂਦੇ ਉਹ ਸਾਡੇ ਆ।
ਜੀ। ਜੀ। ਜੀ।
ਸੈਫਾਬਾਦ ਤੇ ਮਾਲਾ ਆ ਆਹ ਕਿਹੜਾ ਸ਼ਿਸ਼ੋਵਾਲ ਔਰ ਰਸੂਲਪੁਰ ਤੇ ਇੱਕ ਆ,
ਹੂੰ ਜੀ। ਚਲੋ ਉਧਰ ਉਧਰ ਲਸਾੜੇ ਤੱਕ ਤੁਹਾਡਾ ਪੈਂਦਾ, ਇੱਧਰ ਸਤਲੁਜ ਦਰਿਆ ਤੱਕ ਪੈਂਦਾ।
ਲਸਾੜੇ ਤੱਕ ਸਾਡਾ।
ਕਈ ਵਾਰੀ ਤੁਹਾਡੇ 'ਚ ਇਦਾਂ ਹੁੰਦੀ ਨਾ ਵੀ ਤੁਹਾਡੀ ਜਿਹੜੀ ਇਹ ਹੱਦਬੰਦੀ ਹੁੰਦੀ ਆ ਜਿਹੜੀ ਤੁਹਾਡੇ ਅ, ਆਪਣੇ ਪਰਿਵਾਰ 'ਚ ਨਾ, ਉਹ 'ਚ ਲੜਾਈ ਝਗੜਾ ਵੀ ਹੁੰਦਾ। ਜਿੱਦਾਂ ਹੁਣ ਕਾਜਲ ਮਹੰਤ ਫੌਤ ਹੋ ਗਏ ਆ, ਉਹਨਾਂ ਤੋਂ ਬਾਅਦ ਪਤਾ ਲੱਗਾ ਵੀ ਤੁਹਾਡਾ ਅ, ਕਿਹਨਾਂ ਡਿਸਪਿਊਟ ਵੀ ਹੈਗਾ ਭਾਵਨਾ ਮਹੰਤ ਨਾਲ ਹੈਗਾ, ਹੋ ਸਕਦਾ ਤੁਹਾਡੇ ਤੇ ਇੱਧਰ ਉੱਧਰ ਇਲਜ਼ਾਮ ਵੀ ਲੱਗਦੇ ਹੈਗੇ ਉਹਨਾਂ ਦੇ ਹਨਾ।
ਹਾਂਜੀ।
ਹੋ ਸਕਦਾ ਤੁਸੀਂ ਕਹਿੰਦੇ ਵੀ ਸਾਨੂੰ ਥ੍ਰੈਟ ਕਰਦੇ ਹੈਗੇ ਆ, ਧਮਕੀ ਦਿੰਦੇ, ਤੁਹਾਡਾ ਲੜਾਈ ਝਗੜਾ ਦਾ ਹੋ ਜਾਵੇ ਨਾ ਜਾਂ ਉਹ ਦਾਅਵੇਦਾਰੀ ਕਰੇ, ਅਸੀਂ ਤਾਂ ਤੁਹਾਡੇ ਤੇ ਪੁੱਛਿਆ ਹੈਗਾ। ਹੁਣ ਪਤਾ ਲੱਗਾ ਹੈਗਾ ਵੀ ਜਿਹੜੀ ਕਾਜਲ ਮਹੰਤ ਹੈਗੀ ਆ, ਉਹ ਦੂਜੀ ਆਪਣੀ ਅ, ਭਾਨੋ ਮਹੰਤ ਹੈਗੀ ਆ, ਉਹ ਵੀ ਡੇਰੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੀ ਹੈਗੀ ਹੈ ਨਾ। ਤੇ ਉਹ ਤਾਂ ਤੁਸੀਂ ਮੈਨੂੰ ਪਤਾ ਲੱਗਾ ਵੀ ਕਹਿੰਦੇ ਉਹ ਉਹਨੂੰ ਕੀਤਾ ਇਸ- ਆਪਣਾ ਕੀਤਾ ਸੀਗਾ, ਉਹ ਬੇਦਖਲ ਕੀਤਾ ਹੋਇਆ ਸੀ ਸਰਕਾਰੀ ਤੌਰ ਤੇ ਨਾ, ਠੀਕ ਹੈ ਨਾ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਭਾਜੀ?
ਦੇਖੋ ਜੀ, ਬਾਬਾ ਮਹੰਤ ਨਾਲ ਸਾਡਾ ਕੋਈ ਲਿੰਕ ਨਹੀਂ ਹੈਗਾ।
ਜੀ।
ਉਹਨੂੰ ਸਾਡੇ ਗੁਰੂ ਨੇ ਬੇਦਖਲ ਕੀਤਾ ਆ।
ਹੂੰ।
ਉਹ ਨੂਰ ਮਹਿਲ ਦਾ ਚੇਲਾ ਹੋਇਆ ਆ।
ਜੀ।
ਨੂਰ ਮਹਿਲੀਆਂ ਦਾ ਚੇਲਾ, ਸਾਡੇ ਨਾਲ ਉਹਦਾ ਕੋਈ ਲਿੰਕ ਨਹੀਂ ਹੈਗਾ।
ਜੀ।
ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਜੀ।
ਔਰ ਤਿੰਨ ਸਾਲ ਹੋ ਗਏ ਚੋਰੀ ਕਰਕੇ ਲੈ ਕੇ ਗਏ ਨੂੰ ਉਹਨੂੰ।
ਜੀ।
ਠੀਕ ਹੈ ਜੀ।
ਜੀ।
ਪਚਵੰਜਾ ਤੋਲੇ ਸੋਨਾ ਤੇ ਪੰਜ ਲੱਖ ਰੁਪਈਆ ਕੱਢ ਕੇ ਲੈ ਗਿਆ, ਨਾਲ ਇੱਕ ਉਹਦੇ ਵਿਸ਼ਾਲ ਵਿਸ਼ਾਲ ਮੁੰਡਾ ਆ।
ਜੇ ਤਾਂ ਤੁਸੀਂ ਪੁਲਿਸ ਕੇਸ ਵੀ ਅ, ਕੀਤਾ ਸੀ ਨਾ, ਪੁਲਿਸ ਰਿਪੋਰਟ
ਹਾਂਜੀ, ਚਿੱਟਾ ਪੀਂਦਾ ਆ, ਦੋਨੇ ਚਿੱਟਾ ਪੀਂਦੇ ਆ।
ਜੀ।
ਠੀਕ ਹੈ ਜੀ, ਸਾਡਾ ਉਹਨਾਂ ਦਾ ਕੋਈ ਲੈਣ ਦੇਣ ਨਹੀਂ। ਉਹ ਧੱਕੇ ਨਾਲ ਸਾਡੇ ਇੱਥੇ ਆ ਰਹੀ ਹੈ, ਧੱਕਾ ਕਰ ਰਹੀ ਆ ਔਰ ਪੰਚਾਇਤ ਉਹਦਾ ਸਾਥ ਦੇ ਰਹੀ ਆ।
ਹੂੰ। ਹੂੰ।
ਠੀਕ ਹੈ ਜੀ, ਤਿੰਨ ਸਾਲ ਹੋ ਗਏ ਬਿਮਾਰ ਠਮਾਰ ਨੂੰ, ਉਹ ਪਹਿਲਾਂ ਨਹੀਂ ਬੜੀ, ਅੱਜ ਉਹ ਮਰ ਗਈ ਤਾਂ ਅੱਜ ਉਹਨੂੰ ਚੇਤਾ ਆ ਗਿਆ।
ਅੱਛਾ, ਇੱਕ ਹੋਰ ਗੱਲ ਸੀ, ਉਹ ਜਦੋਂ ਕਾਜਲ ਮਹੰਤ ਬਿਮਾਰ ਸੀਗੇ, ਠੀਕ ਆ ਨਾ, ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਜਿੱਦਾਂ ਫੌਤ ਹੋਏ ਆ, ਉਹ ਤੋਂ ਪਹਿਲਾਂ ਕਦੀ ਉਹ ਭਾਵਨਾ ਮਹੰਤ ਉਹਨਾਂ ਦੀ ਖਬਰ ਲੈਣ ਆਈ ਹੋਵੇ ਜਾਂ ਕੁਛ?
ਹਾਂਜੀ। ਕੋਈ ਲਿੰਕ ਹੀ ਨਹੀਂ ਸਾਡਾ, ਸਾਡੇ ਘਰੇ ਸਾਡਾ ਕੋਈ ਲਿੰਕ ਹੀ ਨਹੀਂ ਹੈਗਾ ਉਹਦਾ।
ਕਦੀ ਆਈ ਨਹੀਂ? ਕਦੀ ਆਏ ਨਹੀਂ? ਓਕੇ।
ਹਾਂਜੀ।
ਠੀਕ ਆ।
ਸਾਡਾ ਤਾਂ ਕੋਈ ਉਹ ਧੱਕੇ ਨਾਲ ਕਰ ਰਹੀ ਹੈ, ਧੱਕਾ ਕਰ ਰਹੀ ਹੈ।
ਜਾਣੀ ਕਿ ਹੁਣ ਧੱਕੇ ਨਾਲ ਦਾਅਵੇਦਾਰੀ ਕਰਦੀ ਆ।
ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਤੇ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ, ਠੀਕ ਹੈ ਜੀ।
ਓਕੇ।
ਹਨਾ, ਇਸ ਡੇਰੇ ਦੇ ਮਾਲਕ ਕਾਜਲ ਮਾਈ ਦੇ ਚੇਲੇ, ਚਾਰ ਚੇਲੇ ਬੈਠੇ ਆ, ਮੈਂ ਵੱਡਾ ਆ, ਇਹ ਛੋਟੇ ਆ।
ਓਕੇ।
ਠੀਕ ਹੈ ਜੀ, ਇਹ ਸਾਡੇ ਵੱਡੇ ਗੁਰੂਆਂ ਨੇ ਬਿਠਾਏ ਆ, ਫਗਵਾੜੇ ਵਾਲਿਆਂ ਨੇ, ਠੀਕ ਹੈ ਜੀ।
ਓਕੇ।
ਇਹਨਾਂ ਦੇ ਮਾਲਕ ਅਸੀਂ ਆ ਤੇ ਸਾਡੀ ਇੱਕ ਬੇਟੀ ਆ।
ਇਹ ਜਿਹੜੀ ਬੱਚੀ ਹੈ, ਇਹਨੂੰ ਤੁਸੀਂ ਸੰਭਾਲੋਗੇ ਚੰਗੇ ਤਰੀਕੇ ਦੇ
ਠੀਕ ਆ।
ਹਾਂ, ਇਹ ਸਾਡੀ ਬੇਟੀ ਆ।
ਨਾਲ? ਪੜ੍ਹਾਈ
ਇਹ ਉਹਦੀ ਉਹਦੀ ਧੀ ਆ, ਸਾਡੀ ਧੀ ਆ ਇਹ, ਹਨਾ।
ਓਕੇ।
ਇਸ ਕਰਕੇ।
ਓਕੇ, ਠੀਕ।
ਹਾਂਜੀ, ਮੇਰਾ ਨਾਮ
ਨੰਬਰ ਹਾਂ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਲੀਸ਼ਾ ਮਹੰਤ ਹੈ।
ਜੀ। ਜੀ।
ਮੈਂ ਇੱਥੋਂ ਦੀ ਫਿਲੌਰ ਦੀ ਹੀ ਹਾਂ।
ਜੀ।
ਫਿਲੌਰ ਸਬਜ਼ੀ ਮਹ- ਮੰਡੀ, ਮੁਹੱਲਾ ਪੰਡੇਰਾ ਵਾਲਮੀਕੀ, ਇਸ ਸ਼ਹਿਰ ਦੀ ਹੀ ਹਾਂ।
ਜੀ। ਜੀ।
ਤੇ ਮੇਰੀ ਗੁਰੂ ਜੀ ਨਾਲ ਦਸ ਸਾਲ ਤੋਂ ਦਸ ਸਾਲ ਤੋਂ ਸਾਡਾ ਪਿਆਰ ਹੈ।
ਜੀ।
ਤੇ ਉਸ ਤੋਂ ਉਸ ਤੋਂ ਬਾਅਦ ਪੰਜ ਮਹੀਨੇ ਤੋਂ ਮੈਂ ਉਹਨਾਂ ਦੀ ਚੇਲਾ ਲਿਖਤੀ ਪੂਰਵਕ ਅਨੁਸਾਰ ਉਹਨਾਂ ਦੀ ਚੇਲਾ ਹਾਂ।
ਓਕੇ। ਠੀਕ ਆ। ਓਕੇ।
ਆ ਵੀਡੀਓ ਦੇ
ਆ ਲਓ।
ਆ ਜਦੋਂ ਸਾਨੂੰ ਚੇਲਾ ਕਰਦੇ ਪਏ।
ਓਕੇ।
ਆ ਵੀਡੀਓ ਹੈ।
ਹੂੰ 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 ਹੁਣ ਤੁਹਾਨੂੰ ਕੀ ਦਿੱਕਤ ਆ ਰਹੀ ਆ?
ਸਾਨੂੰ ਇਹ ਦਿੱਕਤ ਆ ਰਹੀ ਹੈ ਜੋ ਸਾਡੀ ਭਾਵਨਾ ਅ, ਜੋ ਭਾਵਨਾ ਉਰਫ ਭਾਨੋ ਜੀ, ਉਹ ਸਾਨੂੰ ਬਹੁਤ ਜ਼ਿਆਦਾ ਤੰਗ ਕਰ ਰਹੀ ਹੈ ਕਿ ਮੈਨੂੰ ਡੇਰੇ ਵਿੱਚ ਬਿਠਾਇਆ ਜਾਵੇ।
ਹੂੰ। ਹੂੰ ਹੂੰ ਓਕੇ।
ਉਹ ਇਸ ਇਸ ਘਰ ਦੀ, ਇਸ ਡੇਰੇ ਦੀ ਚੇਲਾ ਨਹੀਂ ਹੈਗੀ।
ਹੂੰ ਹੂੰ
ਉਹ ਨੂਰ ਮਹਿਲ, ਕਾਜਲ ਮਹੰਤ ਨੂਰ ਮਹਿਲ ਦੀ ਉਹਨਾਂ ਦੀ ਚੇਲਾ ਹੈਗੀ।
ਹੂੰ ਹੂੰ।
ਉਹ ਸਾਨੂੰ ਬਹੁਤ ਤੰਗ ਕਰਦੇ ਤੰਗ ਕਰਦੇ ਪਏ ਆ।
ਓਕੇ, ਠੀਕ ਹੈ ਜੀ। ਕੀ ਕੀ ਮੈਂ ਤੁਸੀਂ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਉਹਨੂੰ ਰੋਕਿਆ ਜਾਵੇ। ਜੋ ਇਸ ਪਿੰਡ ਦੀ ਸਰਪੰਚ ਵਾ ਸਰਪੰਚ ਹੈ, ਉਹ ਉਹ ਵੀ ਉਸ ਨਾਲ ਮਿਲੀ ਹੋਈ ਹੈ।
ਓਕੇ।
ਠੀਕ ਹੈ, ਸਰਪੰਚ ਪੰਚ ਸਾਰੇ ਉਹਨਾਂ ਨਾਲ ਮਿਲੇ ਹੋਏ ਆ, ਸਾਨੂੰ ਤੰਗ ਕਰਦੇ ਨੇ ਕਿ ਉਸ ਨੂੰ ਡੇਰੇ ਵਿੱਚ ਬਿਠਾਇਆ ਜਾਵੇ। ਉਹ ਇਸ ਡੇਰੇ ਵਿੱਚ ਨਹੀਂ ਬੈਠ ਸਕਦੀ ਕਿਉਂਕਿ ਅਸੀਂ ਚਾਰ ਚੇਲੇ ਹੈਗੇ, ਅਸੀਂ ਬੈਠੇ ਹੋਏ ਹਾਂ ਇਸ ਡੇਰੇ ਵਿੱਚ।
ਓਕੇ। ਠੀਕ। ਹੁਣ ਪਤਾ ਲੱਗਾ ਵੀ ਇਹਨੂੰ ਚਾਰ ਸਾਲ ਪਹਿਲਾਂ ਬਦਖਲ ਵੀ ਕੀਤਾ ਹੋਇਆ ਇਹਨਾਂ ਨੂੰ।
ਹਾਂਜੀ ਹਾਂਜੀ ਬੇਦਖਲ ਕੀਤਾ ਹੋਇਆ ਉਹਨੂੰ,
ਲਿਖਤੀ ਰੂਪ ਚ ਕੀਤਾ।
ਲਿਖਤੀ ਰੂਪ ਚ ਕੀਤਾ।
ਲਿਖਤੀ ਰੂਪ ਚ ਕੀਤਾ ਹੋਇਆ ਵਾ ਤੇ ਵੀਡੀਓ ਵਿੱਚ ਵੀ ਕੀਤਾ ਹੋਇਆ ਵਾ।
ਠੀਕ।
ਹਾਂ, ਵੀਡੀਓ ਚ ਦੇ।
ਸਾਡੇ ਮਹੰਤਾ ਵਿੱਚ ਵੀ ਬੇਦਖਲ ਕੀਤਾ ਹੋਇਆ ਵਾ, ਵੀਡੀਓ
ਆ ਲਓ,
ਓਕੇ।
ਵਿੱਚ ਵੀ ਕੀਤਾ ਹੋਇਆ ਆ।
ਆ ਵੇ,
ਉਹਦਾ ਪ੍ਰੂਫ ਹੈ ਜੀ।
ਠੀਕ ਹੈ।
ਲਿਖਤੀ ਰੂਪ, ਲਿਖਤੀ ਰੂਪ
ਲਿਖਤੀ ਰੂਪ ਚ, ਤੇ ਵੀਡੀਓ ਵੀ ਸਾਡੇ ਮਹੰਤਾ ਦੇ ਵਿੱਚ ਹੈਗੀ ਹੈ,
ਠੀਕ।
ਉਹ ਵੀ ਦਿਖਾ ਦਿੰਦੀ।
ਉਹ ਵੀ ਦਿਖਾ ਦਿੰਦੇ ਤੁਹਾਨੂੰ।
ਬਸ ਠੀਕ ਆ ਨਾ।
ਮੀਡੀਆ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਰੂਹੀ ਮਹੰਤ ਬੋਲਦੀ ਹਾਂ ਹੁਸ਼ਿਆਰਪੁਰ ਤੋਂ। ਅੱਜ ਤੋਂ ਪੰਜ ਛੇ ਸਾਲ ਪਹਿਲਾਂ ਦੀ ਮੈਨੂੰ ਗੁਰੂ ਨੇ ਚੇਲਾ ਕੀਤਾ ਸੀ, ਕਾਜਲ ਮਹੰਤ ਨੇ, ਮੇਰੇ ਗੁਰੂ ਸੀ ਉਹ। ਉਹਦੇ ਮੇਰੇ ਤੋਂ ਪ੍ਰੂਫ ਪਏ ਆ। ਆ
ਕਿੱਥੇ ਕੀਤੇ ਤੁਹਾਨੂੰ ਚੇਲਾ ਜੀ?
ਇਸ ਡੇਰੇ ਦੇ ਵਿੱਚ ਕੀਤਾ ਸੀ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਮੈਨੂੰ ਚੇਲਾ ਕੀਤਾ ਸੀ ਉਹਨਾਂ ਨੇ।
ਠੀਕ ਹੈ ਜੀ।
ਜ- ਅਹ ਜੋ ਵੀ ਮਹੰਤ ਸੀਗੇ ਸਾਡੇ, ਮਹੰਤ ਦਾ ਅੱਠ ਦਸ ਮਹੰਤ ਇਕੱਠੇ ਹੋਏ ਸੀ, ਰੀਤੀ ਰਿਵਾਜਾਂ ਨਾਲ ਮੈਨੂੰ ਚੇਲਾ ਕੀਤਾ ਗਿਆ ਆ। ਮੇਰੇ ਤੋਂ ਵੀਡੀਓ ਉਹਨਾਂ ਦੀਆਂ। ਸਾਡੇ ਮਹੰਤਾਂ ਦੇ ਵਿੱਚ ਜਦੋਂ ਵੀ ਕੋਈ ਗੱਲ ਹੁੰਦੀ, ਵੀਡੀਓ ਬਣਾਈ ਜਾਂਦੀ, ਇਹ ਇੱਕ ਪ੍ਰੂਫ ਹੁੰਦਾ।
ਹਾਂਜੀ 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 ਹਾਂਜੀ।
ਹੂੰ, ਠੀਕ ਹੈ ਜੀ।
ਤੇ ਆ ਹੋਰ ਵੀ ਨਾਲ ਮਹੰਤ ਨਜ਼ਰ ਆ ਰਹੇ, ਕੌਣ
ਹਾਂਜੀ,
ਹਾਂਜੀ, ਹੋਰ ਵੀ ਮੰਗ ਆਏ ਹੋ ਸੀਗੇ ਅਸੀਂ।
ਕੌਣ ਮਹੰਤ ਆ ਨਾਲ ਨਾਲ?
ਇਹ ਸ਼ਰੀਕ ਮਹੰਤ ਹੁੰਦੇ ਆ ਸਾਡੇ ਨਾਲ, ਇਹ ਸਾਡੇ ਸ਼ਰੀਕੇ ਚ ਹੁੰਦੇ ਮਹੰਤ। ਇਹ ਪ੍ਰੂਫ ਹੁੰਦਾ, ਜੇ ਕੱਲ ਨੂੰ ਕੋਈ ਗੱਲਬਾਤ ਹੋਵੇ ਤੇ ਇਹ ਆ ਕੇ ਵਿੱਚ ਕਹਿ ਸਕਦੇ ਕਿ ਨਹੀਂ, ਇਹ ਚੇਲਾ ਹੈ। ਇਹ ਮੈਨੂੰ ਚੇਲਾ ਕੀਤਾ ਸੀ, ਮੈਨੂੰ ਸੋਨਾ ਪਾਇਆ ਸੀ, ਮੈਨੂੰ ਰੀਤੀ ਰਿਵਾਜਾਂ ਨਾਲ ਗੁਰੂ ਨੇ ਚੇਲਾ ਕੀਤਾ ਸੀ।
ਕਿੰਨੇ ਕਿੰਨੇ ਸਾਲ ਪਹਿਲਾਂ ਦੀ ਗੱਲ ਹੈ ਜੀ ਜਿਹੜਾ?
ਅੱਜ ਤੋਂ ਛੇ ਸੱਤ ਸਾਲ ਪਹਿਲਾਂ ਦੀ ਗੱਲ ਹੈ, ਛੇ ਸੱਤ ਸਾਲ ਮੈਂ ਇੱਥੇ ਰਹੀ ਹਾਂ।
ਛੇ ਸੱਤ ਸਾਲ। ਠੀਕ।
ਹਾਂਜੀ।
ਚੱਲ ਰਿਹਾ ਹੈਗਾ। ਕਾਜਲ ਮਾਈ ਮਹੰਤ ਸੀ ਜਿਹੜੇ ਅਹ, ਇੱਥੇ ਵਧਾਈਆਂ ਵਧੂਈਆਂ ਲੈਣ ਦਾ ਕੰਮ ਕਰਦੇ ਸੀਗੇ ਨਾ ਉਹਨਾਂ ਦਾ, ਤੇ ਉਹ ਪਿਛਲੇ ਦਿਨੀ ਫੌਤ ਹੋ ਗਿਆ ਸੀ। ਤਾਂ ਉਹਨਾਂ ਦਾ ਇਹ ਜਿਹੜੇ ਇੱਥੇ ਚੇਲੇ ਹੈਗੇ ਆ, ਚਾਰ ਚੇਲੇ ਹੈਗੇ ਆ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈਗੀ ਆ ਤੇ ਉਹਨਾਂ ਨੇ ਐਲੀਗੇਸ਼ਨ ਵੀ ਲਾਏ ਹੈਗੇ ਆ ਸ- ਪਿੰਡ ਦੀ ਪੰਚਾਇਤ ਉੱਤੇ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਅ, ਸਵਾਰੀ ਨਹੀਂ ਦਿੱਤੀ ਹੈਗੀ, ਬੀੜ ਨਹੀਂ ਦਿੱਤੀ ਹੈਗੀ, ਉਹਨਾਂ ਦਾ ਭੋਗ ਪਾਉਣਾ ਸੀ। ਤੇ ਹੋਰ ਵੀ ਕੱਲ ਤੁਸੀਂ ਇੱਕ ਅ, ਮੈਂ ਕਿਹਾ ਪ੍ਰੈ- ਪੰਚਾਇਤ ਹੋਈ ਸੀ, ਠੀਕ ਹੈ ਨਾ, ਉਹ ਕੀ ਸਾਰਾ ਮਸਲਾ ਸੀ? ਕੱਲ ਕਦ ਲਈ ਤੁਸੀਂ ਇਕੱਠੇ ਹੋਏ ਸੀ, ਕੀ ਮਸਲਾ ਸੀ ਸਾਰਾ?
ਦੇਖੋ ਭਾਜੀ, ਪਹਿਲੀ ਗੱਲ ਤਾਂ ਇਹ ਆ ਕਿ ਅਸੀਂ ਜੋ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਮਨਾਹੀ ਨਹੀਂ ਕੀਤੀ ਹੈਗੀ।
ਜੀ।
ਹਾਂਜੀ, ਤੇ ਦੂਸਰੀ ਗੱਲ ਜਿਹੜਾ ਇਹਨਾਂ ਦਾ ਮ- ਅਹ ਪੰਚਾਇਤ ਦਾ ਮਸਲਾ ਆ, ਅਸੀਂ ਇਹਨਾਂ ਦੇ ਦੋਨਾਂ ਧਿਰਾਂ ਦੀ ਲੜਾਈ ਹੋ ਰਹੀ ਸੀ, ਤੂੰ ਤੂੰ ਮੈਂ ਮੈਂ। ਅਸੀਂ ਉਹਨਾਂ ਨੂੰ ਇਹ ਇੱਕ ਆਪਣੇ ਚੰਨੀ ਤੇ ਆਪਣੇ ਪੰਮਾ ਤੇ ਇੱਕ ਬਾਨੋ ਨਾਂ ਦੀ ਮਹੰਤ ਆ, ਉਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਹੋਈ ਸੀ।
ਕਿਹਨਾਂ ਦੀ ਕਿਹਨਾਂ ਦੀ ਜੀ? ਓਕੇ।
ਬਾਨੋ ਸਾਡੇ ਕੋਲ ਆਈ ਸੀ, ਕਹਿੰਦੀ ਕਿ ਸਾਡਾ ਬਹਿ ਕੇ ਤੁਸੀਂ ਫੈਸਲਾ ਕਰਵਾ ਦਿਓ।
ਜੀ।
ਅਸੀਂ ਵੀ ਆਪਣੇ ਪਿੰਡ ਨੂੰ ਦੇਖਦੇ ਵੀ ਸਾਡੇ ਪਿੰਡ ਦਾ ਮਾਹੌਲ ਨਾ ਖਰਾਬ ਹੋਵੇ, ਇਸੇ ਕਰਕੇ ਅਸੀਂ ਇਹਨਾਂ ਨੂੰ ਬਿਠਾ ਕੇ ਯਾਨੀ ਕਿ ਇਹਨਾਂ ਦਾ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ।
ਜੀ। ਜੀ।
ਉਸ ਤੋਂ ਬਾਅਦ ਜੇ ਸਾਡਾ ਇਹ ਪੰਚਾਇਤ ਵਿੱਚ ਨਹੀਂ ਆਏ ਤਾਂ ਅਸੀਂ ਉੱਥੇ ਬੰਦ- ਮਸਲਾ ਬੰਦ ਕਰ ਦਿੱਤਾ ਤੇ ਮੁੜ ਕੇ ਅਸੀਂ ਇਹਨਾਂ ਨੂੰ ਬੁਲਾਇਆ ਨਹੀਂ ਹੈਗਾ।
ਜੀ। ਠੀਕ ਆ।
ਹਾਂਜੀ।
ਉਹਨਾਂ ਦਾ ਕਹਿਣਾ ਕਿ ਤੁਸੀਂ ਜਿਹੜੀ ਅਹ, ਭਾਨੋ ਆ, ਤੁਸੀਂ ਉਹਦੀ ਸਪੋਰਟ ਕਰਦੇ ਆ ਜੀ।
ਦੇਖੋ ਜੀ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇ ਹੈਗੇ, ਨਾ ਅਸੀਂ ਇਹਨਾਂ ਤੋਂ ਕੁਛ ਲੈਣਾ ਦੇਣਾ ਆ। ਸਿਰਫ ਉਹ ਸਾਡੇ ਕੋਲ ਆਈ ਸੀ। ਦੇਖੋ, ਉਹ ਸਾਡੇ ਪਿੰਡ ਦੇ ਵਿੱਚ ਉਹਦਾ ਆਧਾਰ ਕਾਰਡ ਪ੍ਰੂਫ ਸਾਰੇ ਉਹਦੇ ਇੱਥੇ ਦੇ ਆ, ਉਹ ਇੱਥੇ ਦੀ ਵਸਨੀਕ ਆ। ਉਹਨੇ ਆ ਕੇ ਸਾਨੂੰ ਕਿਹਾ ਕਿ ਵੀ ਸਾਡਾ ਤੁਸੀਂ ਫੈਸਲਾ ਕਰਾਓ, ਸਾਡੀ ਲੜਾਈ ਹੋਣ ਦਾ ਡਰ ਆ।
ਜੀ।
ਦੇਖੋ, ਹੁਣ ਜੇ ਆਪਣੇ ਕੋਈ ਪਿੰਡ ਵਿੱਚ ਰਹਿੰਦਾ ਆ ਵਸਨੀਕ ਤਾਂ ਆਪਾਂ ਨੂੰ ਉਹਨਾਂ ਦੀ ਗੱਲ ਸੁਣਨੀ ਪੈਣੀ ਆ।
ਜੀ।
ਅਸੀਂ ਤਾਂ ਬਹਿ ਕੇ ਇਹਨਾਂ ਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਤੋਂ ਵੱਧ ਸਾਨੂੰ ਇਹਨਾਂ ਬਾਰੇ ਕੋਈ ਨਹੀਂ ਪਤਾ, ਨਾ ਅਸੀਂ ਇਹਨਾਂ ਨੂੰ ਬਿਠਾਇਆ।
ਜਾਣੀ ਕਿ ਆਪਸ ਵਿੱਚ ਸੈਟੀਸਫਾਈ ਨਹੀਂ ਹੋਏ?
ਨਹੀਂ ਜੀ,
ਠੀਕ ਆ।
ਔਰ ਜਿਹੜਾ ਇੱਕ
ਇਹ ਆਏ ਨਹੀਂ, ਪੰਚਾਇਤ ਵਿੱਚ ਆਏ ਨਹੀਂ। ਦਸ ਮਿੰਟ ਦਾ ਦੇ ਕੇ ਪੰਜ ਘੰਟੇ ਇਹਨਾਂ ਦੀ ਅਸੀਂ ਜਾਣੀ ਕਿ ਵੇਟ ਕਰਦੇ ਰਹੇ।
ਹੁਣ ਜਿਹੜਾ ਪੰਚਾਇਤ ਹੈ ਉਹਦਾ ਕੀ, ਹੁਣ ਤੁਸੀਂ ਆਪਣੀ ਪੰਚਾਇਤ ਵੱਲੋਂ ਕੀ ਕਹਿਣਾ ਚਾਹੁੰਦੇ ਆ ਵੀ ਇਸ ਮਸਲੇ ਦਾ ਕਿੱਦਾਂ ਹੱਲ ਹੋਵੇ?
ਦੇਖੋ ਭਾਈ ਸਾਹਿਬ, ਅਸੀਂ ਇਸ ਮਸਲੇ ਵਿੱਚ ਪੈਂਦੇ ਨਹੀਂ ਹੈਗੇ, ਚਾਹੇ ਡੇਰੇ ਤੇ ਕਿਸੇ ਨੂੰ ਬਿਠਾਉਣ ਨਾ ਬਿਠਾਉਣ, ਬਸ ਸਾਡਾ ਇੱਕੋ ਹੀ ਆ ਸਾਰੇ ਪਿੰਡ ਦਾ, ਸਾਰੇ ਆਪਣੀ ਪੰਚਾਇਤ ਦਾ ਵੀ ਯਾਨੀ ਜਿਹੜੀ ਵਧਾਈ ਆ ਅਸੀਂ ਬੰਨਣੀ ਆ। ਜੇ ਤਾਂ ਯਾਨੀ ਕਿ ਸਾਡੇ ਕਹਿਣੇ 'ਚ ਠੀਕ ਆ, ਠੀਕ ਆ, ਨਹੀਂ ਤਾਂ ਅਸੀਂ ਪਿੰਡ ਦੀ ਵਧਾਈ ਕਿਸੇ ਨੂੰ ਦੇਣੀ ਨਹੀਂ, ਬਸ ਇਹੀ ਆ।
ਤੇ ਜੇ ਪਿੰਡ ਦਾ ਮਾਹੌਲ ਖਰਾਬ ਹੁੰਦਾ, ਕੁਛ ਵੀ ਹੁੰਦਾ, ਫਿਰ ਉਹਦਾ ਕੀ ਹੈਗਾ ਜੀ?
ਦੇਖੋ ਜੀ, ਜੇ ਪਿੰਡ ਦਾ ਇਹਨਾਂ ਦੇ ਕਰਕੇ ਮਾਹੌਲ ਖਰਾਬ ਹੁੰਦਾ, ਇਹ ਆਪ ਜ਼ਿੰਮੇਵਾਰ ਆ। ਅਸੀਂ ਇਹਦੇ ਵਿੱਚ ਕੋਈ ਕੁਛ ਨਹੀਂ ਕਰ ਸਕਦੇ। ਅਸੀਂ ਆਪਣੇ ਪਿੰਡ ਦੇ ਨਾਲ ਆ, ਜਿੱਦਾਂ ਸਾਨੂੰ ਪਿੰਡ ਕਹੂਗਾ ਅਸੀਂ ਉਸ ਤਰ੍ਹਾਂ ਐਕਸ਼ਨ ਲਵਾਂਗੇ। ਹਾਂਜੀ।
ਭਾਨੋ ਜੀ, ਅੱਜ ਪਿੰਡ ਗੜਾ ਵਿਖੇ ਮਾਈ ਕਾਜਲ ਮਹੰਤ ਦੇ ਘਰੇ ਇੱਕ ਪ੍ਰੈਸ ਕਾਨਫਰੰਸ ਹੋਈ ਆ।
ਜੀ। ਹਾਂਜੀ।
ਪਿਛਲੇ ਦਿਨੀ ਕਾਜਲ ਮਾਈ ਮਹੰਤ ਜਿਹੜੀ ਆ ਫੌਤ ਹੋ ਗਈ ਆ ਨਾ, ਤੁਸੀਂ ਉਹਨਾਂ ਦੇ ਅ, ਚੇਲੇ ਸੀ ਮੇਰੇ ਖਿਆਲ, ਠੀਕ ਆ ਨਾ?
ਹਾਂਜੀ। ਜੀ ਜੀ।
ਤੇ ਹੁਣ ਉਹਨਾਂ ਦੇ ਜਿਹੜੇ ਚਾਰ ਹੋਰ ਚੇਲੇ ਹੈਗੇ ਆ, ਠੀਕ ਆ ਨਾ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈਗੀ ਆ ਵੀ ਜਿਹੜੀ ਭਾਨੋ ਮਹੰਤ ਹੈਗੀ ਆ, ਵੀ ਸਾਡੀ ਜਿਹੜੀ ਗੁਰੂ ਮਾਂ ਸੀਗੀ ਕਾਜਲ ਮਹੰਤ, ਉਹਨਾਂ ਨੇ ਉਹਨਾਂ ਨੂੰ ਅ, ਬੇਦਖਲ ਕੀਤਾ ਹੋਇਆ ਸੀਗਾ,
ਹਾਂਜੀ। ਹਾਂਜੀ। ਹਾਂਜੀ।
ਅੱਛਾ ਜੀ,
ਠੀਕ ਆ, ਤਿੰਨ ਚਾਰ ਸਾਲ ਤੋਂ ਸਾਡੇ ਡੇਰੇ ਨਹੀਂ ਆਉਂਦੇ ਸੀ, ਠੀਕ ਆ ਨਾ?
ਅੱਛਾ ਜੀ,
ਤੇ ਅਸੀਂ ਚਾਰ ਉਹਦੇ ਦਾਅਵੇਦਾਰ ਹੈਗੇ ਆ ਤੇ ਜਿੰਨੇ ਪਿੰਡ ਹੈਗੇ ਆ, ਅਸੀਂ ਉਹ ਮੰਗਣੇ ਹੈਗੇ ਆ।
ਅੱਛਾ ਜੀ,
ਤੇ ਕਾਜਲ ਅ, ਜਿਹੜੀ ਭਾਨੋ ਮਹੰਤ ਹੈਗੀ ਆ, ਸਾਨੂੰ ਧਮਕੀਆਂ ਦਿੰਦੀ ਹੈਗੀ ਆ, ਠੀਕ ਆ, ਜਾਨੋਂ ਮਾਰਨ ਦੀਆਂ, ਤੇ ਉੱਥੇ ਧੱਕੇ ਨਾਲ ਉਹ ਡੇਰੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੀ ਹੈਗੀ ਆ।
ਅੱਛਾ ਜੀ, ਅੱਛਾ ਜੀ।
ਕੀ ਸੱਚਾਈ ਹੈਗੀ ਸਾਰੀ ਇਹ?
ਸੱਚਾਈ ਇੱਦਾਂ ਹੈ ਬਾਬੂ ਜੀ, ਪਹਿਲੀ ਗੱਲ ਤਾਂ ਮੇਰੀ ਗੱਲ ਸੁਣੋ, ਜੇ ਅਗਰ ਮੈਨੂੰ ਬੇਦਖਲ ਕੀਤਾ ਹੁੰਦਾ ਨਾ ਤੇ ਮੇਰੇ ਆਧਾਰ ਕਾਰਡ, ਵੋਟਰ ਕਾਰਡ, ਸਾਰੇ ਚੀਜ਼ਾਂ ਤੇ ਨਾ ਮੇਰੇ ਨਾਂ ਕਟਾਇਆ ਹੁੰਦਾ, ਮੇਰੇ ਗੁਰੂ ਜੀ ਨਾਂ ਕਟਾਏ ਹੁੰਦੇ।
ਹੂੰ ਜੀ ਜੀ।
ਬਟ ਤੁਸੀਂ ਇਹ ਦੇਖੋ ਕਿ ਮੇਰੇ ਅੱਜ ਦੇ ਪ੍ਰੂਫ ਨਹੀਂ ਬਣੇ ਆ। ਮੇਰੇ ਭਾਵੇਂ ਪ੍ਰੂਫ ਦੀ ਇਨਕੁਆਇਰੀ ਕਰਾ ਸਕਦੇ ਆ ਕਿ ਮੈਂ ਕਦੋਂ ਕਿੰਨੇ ਚਿਰ 'ਚ ਵੋਟ ਪਾ ਰਹੀ ਹਾਂ, ਕਿੰਨੇ ਚਿਰ 'ਚ ਮੇਰਾ ਆਧਾਰ ਕਾਰਡ ਬਣਿਆ, ਕਿੰਨੇ ਚਿਰ 'ਚ ਬਣਿਆ।
ਹੂੰ ਹੂੰ ਹੂੰ
ਜੋ ਇਹ ਚਾਰ ਦਾਅਵੇਦਾਰ ਕਰ ਰਹੇ ਹੈ ਨਾ, ਜਿਹੜੀ ਕਿ ਮੈਂ ਕਾਜਲ ਮਹੰਤ ਦੇ ਚੇਲਾ, ਇਹਨਾਂ ਦੇ ਉਹ ਚਾਰੋਂ ਪਰਚੀਆਂ ਦੇ ਨਾਲ ਇਨਕੁਆਇਰੀ ਕੀਤੀ ਜਾਵੇ।
ਓਕੇ।
ਇਹ ਇਨਕੁਆਇਰੀ ਕੀਤੀ ਜਾਵੇ ਕਿ ਕਿੱਥੋਂ ਬਣਿਆ, ਕਦੋਂ ਬਣਿਆ। ਇਹ ਜੇ ਕਰਨੈਲ ਕੌਰ ਉੱਥੇ ਇੱਕ ਬੈਠੀ ਹੈ ਨਾ, ਉਹ ਦੋ ਨੰਬਰ ਦਾ ਹੀ ਕੰਮ ਕਰਦੀ ਉੱਥੇ।
ਜੀ। ਅੱਛਾ।
ਇਹ ਉਹ ਬਣਾ ਬਣਾ ਕੇ ਸਰਟੀਫਿਕੇਟ, ਕਿਸੇ ਦਾ ਆਧਾਰ ਕਾਰਡ, ਕਿਸੇ ਦਾ ਕੋਈ ਪ੍ਰੂਫ, ਇਹ ਉਹ ਕੰਮ ਕਰਦੀ। ਇੱਕ ਸੋਨੀ ਥੱਲੇ ਦੀ ਹੈ। ਇਹ ਦੋਨੋਂ ਇੱਦਾਂ ਦੋ ਨੰਬਰ ਦੇ ਹੀ ਕੰਮ ਕਰਦੇ ਇਹ।
ਓਕੇ, ਠੀਕ ਆ
ਬਾਕਾ ਬਾਕੀ ਮੇਰੇ ਪੰਚਾਇਤ ਚੋਂ ਆਪਣੇ ਜਾ ਕੇ ਕਿਸੇ ਵੀ ਪਿੰਡ 'ਚ ਵੀ ਪੁੱਛ ਲਓ ਕਿ ਮੈਂ ਕਿੰਨੇ ਚਿਰ ਦੀ ਵਸਨੀਕ ਔਰ ਕਿੰਨੇ ਚਿਰ ਦੇ ਮੇਰੇ ਪ੍ਰੂਫ ਬਣੇ ਆ, ਬਾਕਾਇਦਾ ਤੁਸੀਂ ਮੈਨੂੰ ਦੇਖ ਸਕਦੇ ਹੋ।
ਜੀ। ਤੇ ਕੱਲ੍ਹ ਜਿਹੜੀ ਪੰਚਾਇਤ ਹੋਈ ਸੀ, ਉਹਦੇ ਵਿੱਚ ਕੀ ਤੁਹਾਡਾ ਸੈਟਿਸਫੈਕਸ਼ਨ ਹੋਈ ਸੀ?
ਪੰਚਾਇਤ ਦੇ ਵਿੱਚ ਰੋਲ ਇਹਦਾ ਸੀ ਜੀ ਕਿ ਮੈਂ ਆਪਣੇ ਪੰਚਾਇਤ ਦੇ ਮੂਹਰੇ ਮੈਂ ਗੁਹਾਰ ਲਗਾਈ ਸੀ ਕਿ ਮੇਰਾ ਰਾਜੀਨਾਮਾ ਕਰੋ, ਮੈਨੂੰ ਬਿਠਾ ਕੇ ਰਾਜੀਨਾਮਾ ਕਰਾਓ।
ਜੀ।
ਉਹਨਾਂ ਤਾਂ ਰਾਜੀਨਾਮਾ ਕਰਾਉਣ ਦੀ ਗੱਲ ਕੀਤੀ ਸੀ ਜੀ।
ਜੀ
ਉਹਨਾਂ ਦੇ ਵਿੱਚ ਵੀ ਕੋਈ ਹੱਥ ਇੱਦਾਂ ਦੀ ਹੈ ਨਹੀਂ। ਉਹ ਰਾਜੀਨਾਮਾ ਕਰਾਉਣ ਦੇ ਕਰਕੇ ਉਹ ਨੱਠ ਭਗਾਈ ਉਹਨਾਂ ਨੇ ਕੀਤਾ ਕਿ ਚਲੋ ਇਹਨਾਂ ਨੇ ਬਹਿ ਕੇ ਰਾਜੀਨਾਮਾ ਹੋ ਜਾਵੇ, ਕਿ ਪਿੰਡ ਦਾ ਮਾਹੌਲ ਨਾ ਖਰਾਬ ਹੋਵੇ।
ਜੀ ਜੀ।
ਬਟ ਸਾਨੂੰ ਟਾਈਮ ਦੇ ਕੇ ਨਾ ਚੰਨੀ, ਉਹਨਾਂ ਨੇ ਸਾਨੂੰ ਟਾਈਮ ਦਿੱਤਾ, ਟਾਈਮ ਦੇ ਕੇ ਤੇ ਸਾਨੂੰ ਉਹਦੇ ਬਾਅਦ ਮੁੜ ਕੇ ਸਾਨੂੰ ਗਿਰਿਆ ਕਰਾ ਕੇ ਮੁੜ ਕੇ ਆਏ ਨਹੀਂ। ਚਾਰ ਪੰਜ ਘੰਟੇ ਸਰਪੰਚ ਜੀ ਸਾਰੇ ਬੈਠੇ ਰਹੇ।
ਜਿਹੜੀ ਕਾਜਲ ਮਹੰਤ ਨੇ ਲੜਕੀ ਗੋਦ ਲਈ ਸੀ ਤੁਹਾਡੇ ਗੁਰੂ ਨੇ, ਉਹਦਾ ਜਿਹੜਾ ਹੈਗਾ ਉਹ ਕਾਜਲ ਮਹੰਤ ਨੇ ਤੁਹਾਨੂੰ ਪਤਾ ਵੀ ਉਹ ਜੀਂਦੇ ਜੀ ਉਹਦੇ ਕੀ ਵਾਰਸ ਬਣਾਇਆ ਜਾਂ ਕੀ ਉਹਦਾ ਗਾਂਹ ਅਗਲਾ ਭਵਿੱਖ ਹੋਊਗਾ?
ਹਾਂਜੀ ਹਾਂਜੀ। ਨਹੀਂ ਅ, ਭਾਜੀ, ਇਹਦੇ ਬਾਰੇ ਮੈਨੂੰ ਪਤਾ ਨਹੀਂ, ਮਗਰ ਜਿੱਥੇ ਤੱਕ ਮੈਂ ਮੇਰੇ ਖਿਆਲ ਸੇ ਹੈ ਨਾ ਕਿ ਮੇਰੀ ਕੁੜੀ ਨੂੰ ਹੱਕ ਦਿੱਤਾ ਜਾਵੇ।
ਓਕੇ।
ਠੀਕ ਆ, ਉਹ ਮੈਂ ਉਹ ਛੋਟੀ ਜਿਹੀ ਬੱਚੀ ਪਾਲੀ ਹੈ ਮੇਰੇ ਗੁਰੂ ਨੇ, ਉਹਨੂੰ ਹੱਕ ਦਿੱਤਾ ਜਾਵੇ।
ਜੀ।
ਜੋ ਮਕਾਨ 'ਚ ਹਿੱਸਾ ਉਹ 'ਚ ਮਿਲੇ ਉਹਨੂੰ।
ਹੂੰ
ਸੋਨਾ ਜਿਹੜਾ ਗਾਇਬ ਹੋਇਆ, ਮੇਰੇ ਗੁਰੂ ਜੀ ਦਾ ਸੋਨਾ ਗਾਇਬ ਹੋਇਆ, ਕੁਛ ਫਗਵਾੜੇ ਸੋਨੀਆ ਮਹੰਤ ਦੇ ਕੋਲ ਪਿਆ, ਕੁਛ ਚੰਨੀ ਨੇ ਗਾਇਬ ਕਰਾ ਕਰਾ ਕੇ ਇੱਧਰ ਰੱਖੇ ਹੈ, ਉਹ ਮੇਰੇ ਕੁੜੀ ਨੂੰ ਮਿਲਣਾ ਚਾਹੀਦਾ।
ਓਕੇ।
ਹਾਂਜੀ, ਕਿਸੇ ਦਾ ਕੋਈ ਹੱਕ ਨਹੀਂ ਹੈ।
ਠੀਕ ਆ।
ਹੱਕ ਕਿ ਮੇਰਾ ਹੈ ਔਰ ਦੇਖੋ ਕੁੜੀ ਦਾ ਹੈ। ਕੁੜੀ ਦਾ ਸਭ ਤੋਂ ਪਹਿਲੇ ਮੇਰੇ ਕੁੜੀ ਦਾ ਹੈ।
ਓਕੇ।
ਹਾਂ, ਤਾਂ ਜਦੋਂ ਕਿ ਸਭ ਤੋਂ ਬੇਨਤੀ ਇਹ ਕਿ ਮੇਰੇ ਕੁੜੀ ਦਾ ਹੱਕ ਦਿੱਤਾ ਜਾਵੇ। ਕਿਸੇ ਨੂੰ ਮਿਲੇ ਨਾ ਮਿਲੇ, ਮੈਨੂੰ ਵੀ ਨਾ ਮਿਲੇ, ਬਟ ਮੇਰੇ ਕੁੜੀ ਨੂੰ ਦਿਓ ਜ਼ਰੂਰ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਤੁਸੀਂ ਵੀ ਦਾਅਵੇਦਾਰ ਹੈਗੇ ਆ ਉਹਦੇ ਡੇਰੇ ਦੇ?
ਹਾਂਜੀ, ਮੈਂ ਦਾਅਵੇਦਾਰ ਹਾਂ।
ਜੇ ਤੁਹਾਡਾ ਹੱਕ ਤੁਹਾਨੂੰ ਨਹੀਂ ਮਿਲਦਾ, ਫਿਰ ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਅਗਲਾ ਸਟੈਪ ਮੇਰਾ ਕੀ ਹੋਊਗਾ? ਮੈਂ ਫਾਹਾ ਲੈ ਕੇ ਅੱਗ ਲਾ ਕੇ ਮੈਂ ਮਰ ਜਾਊਂਗਾ ਇਹਨਾਂ ਗੇਟ ਦੇ ਮੂਹਰੇ, ਕੰਮ ਖਤਮ ਜੀ। ਮੈਂ ਤਾਂ ਅੱਗੇ ਮਰੀ ਪਈ ਹਾਂ, ਹੁਣ ਵੀ ਮਰ ਜਾਊਂਗੀ।